ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ HK Punjabi kitchen ਵਿੱਚ। ਕਾਫੀ ਟਾਈਮ ਤੋਂ ਅਸੀਂ ਸਬਜ਼ੀ ਤੇ ਚਟਣੀ ਦੀਆਂ ਵੀਡੀਓ ਕਈ ਬਣਾਈਆਂ ਏ। ਅੱਜ ਸੋਚਿਆ ਥੋੜ੍ਹਾ ਜਿਹਾ ਅਸੀਂ ਅਲੱਗ ਬਣਾਉਂਦੇ ਆ ਤੇ ਬਣਾਉਂਦੇ ਆ ਮਿੱਠਾ। ਮਿੱਠਾ ਵੀ ਥੋੜ੍ਹਾ ਜਿਹਾ ਅਲੱਗ ਬਣਾਉਣਾ ਏ, ਜਿਹੜਾ ਖਾਣ ਨੂੰ ਵੀ ਟੇਸਟੀ ਹੋਵਾ ਤੇ ਬਣਨ ਵਿੱਚ ਵੀ ਆਸਾਨ ਹੋਵਾ। ਗੁਲਗੁਲੇ ਦਾ ਤੁਸੀਂ ਬਹੁਤ ਬਣਾਏ ਹੋਣੇ ਤੇ ਖਾਧੇ ਵੀ ਹੋਣੇ ਆ। ਅੱਜ ਅਸੀਂ ਥੋੜ੍ਹਾ ਜਿਹਾ ਚੇਂਜ ਕਰਕੇ ਬਣਾਵਾਂਗੇ। ਜਿਸ ਤਰ੍ਹਾਂ ਬਰਸਾਤਾਂ ਦਾ ਮੌਸਮ ਹੁੰਦਾ ਹੈ, ਬਾਰਿਸ਼ ਆਉਂਦੀ ਹੈ ਤਾਂ ਮਿੱਠਾ ਬਣਾਉਂਦੇ ਅਸੀਂ, ਜਦ ਅਸੀਂ ਮਾਲਪੂੜੇ ਬਣਾਉਂਦੇ ਆ, ਗੁਲਗੁਲੇ ਬਣਾਉਂਦੇ ਆ। ਅੱਜ ਥੋੜ੍ਹਾ ਜਿਹਾ ਇਹਨਾਂ ਨੂੰ ਲੁੱਕ ਚੇਂਜ ਕਰਕੇ ਤੇ ਇਹਦਾ ਫਲੇਵਰ ਚੇਂਜ ਕਰਕੇ ਆਪਾਂ ਬਣਾਉਣਾ ਹੈ। ਆਟੇ ਤੇ ਹੀ ਬਣਾਉਣੇ ਆ। ਆਟੇ ਦੇ ਵਿੱਚ ਅਸੀਂ ਕੋਈ ਹੋਰ ਵੀ ਕਈ ਚੀਜ਼ਾਂ ਪਾਵਾਂਗੇ ਹੈ। ਜਿਸ ਤਰ੍ਹਾਂ ਅਸੀਂ ਇੱਕ ਕਟੋਰੀ ਥੋੜ੍ਹੀ ਜਿਹੀ ਹੋਣੀ ਆਟੇ ਦੀ ਲੈ ਲਈ ਹੈ, ਤਾਂ ਉਸ ਤੋਂ ਅੱਧੀ ਅਸੀਂ ਲੈ ਲਈ ਹੈ ਸੂਜੀ। 2 ਚਮਚੇ ਲੈ ਲਏ ਅਸੀਂ ਕੋਕੋਨਟ ਪਾਊਡਰ। ਚੀਨੀ ਟੇਸਟ ਦੇ ਮੁਤਾਬਕ ਲੈਣੀ ਹੈ। ਤੁਸੀਂ ਜਿੰਨਾ ਮਿੱਠਾ ਜਾਂ ਫਿੱਕਾ ਖਾਣਾ, ਤੇਜ਼ ਖਾਣਾ ਚਾਹੁੰਦੇ ਹੋ ਜਾਂ ਫਿੱਕਾ ਖਾਣਾ ਚਾਹੁੰਦੇ, ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਚੀਨੀ ਪਾ ਲੈਣੀ। ਚੀਨੀ ਸਾਬਤੀ ਵੀ ਇਸ ਤਰ੍ਹਾਂ ਪਾ ਸਕਦੇ ਹੋ ਜਾਂ ਇਹਦਾ ਪਾਊਡਰ ਬਣਾ ਕੇ ਵੀ ਤੁਸੀਂ ਪਾ ਸਕਦੇ ਹੋ। 2 ਚਮਚੇ ਲੈ ਲਏ ਅਸੀਂ ਕੋਕੋਨਟ ਪਾਊਡਰ ਤੇ ਥੋੜ੍ਹੀ ਜਿਹੀ ਲੈ ਲਈ ਅਸੀਂ ਫਲੇਵਰ ਦੇ ਲਈ ਕਿਸ਼ਮਿਸ਼ ਤੇ ਇੱਕ ਲਿਆ ਇਹਦੇ ਲਈ ਅਸੀਂ ਕੇਲਾ ਲੈ ਲਿਆ। ਅੱਜ ਅਸੀਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਬਹੁਤ ਹੀ ਵਧੀਆ ਗੁਲਗੁਲੇ ਬਣਾਉਣੇ ਆ ਤੇ ਬਿਲਕੁਲ ਸੌਫਟ ਬਣਾਉਣੇ ਆ ਤੇ ਮੂੰਹ ਵਿੱਚ ਪਾਉਂਦੇ ਹੀ ਕਿ ਘੁਲ ਜਾਂਦੇ ਆ, ਇੰਨੇ ਜ਼ਿਆਦਾ ਇਹ ਸੌਫਟ ਬਣਦੇ ਆ ਇਸ ਤਰ੍ਹਾਂ। ਪਹਿਲਾਂ ਤਾਂ ਅਸੀਂ ਕੇਲੇ ਦੇ ਛੋਟੇ ਛੋਟੇ ਪੀਸ ਕਰ ਲੈਣੇ ਆ। ਤੁਸੀਂ ਇਹਨੂੰ ਗ੍ਰਾਈਂਡਰ ਵਿੱਚ ਵੀ ਪੀਸ ਸਕਦੇ ਹੋ, ਨਹੀਂ ਇਸ ਤਰ੍ਹਾਂ ਹੀ ਤੁਸੀਂ ਇਹਨਾਂ ਨੂੰ ਕੇਲੇ ਨੂੰ ਮੈਸ਼ ਕਰ ਲਿਓ। ਕੇਲੇ ਨੂੰ ਇਸ ਤਰ੍ਹਾਂ ਮੈਸ਼ ਕਰ ਲੈਣਾ ਇਹਨੂੰ। ਐਨ ਪਤਲਾ ਜਿਹਾ ਇਹਦਾ ਪੇਸਟ ਬਣਾਉਣਾ ਇਹਦਾ। ਇਸ ਤਰ੍ਹਾਂ ਬਿਲਕੁਲ ਐਨ ਪਤਲਾ ਪੇਸਟ ਕਰ ਲੈਣਾ ਇਹਦਾ, ਬਣਾ ਲੈਣਾ। ਗੱਟੀ ਜਿਹੀ ਬਿਲਕੁਲ ਇਹਦੇ ਵਿੱਚ ਰਹਿਣੀ ਚਾਹੀਦੀ, ਪੀਸ ਨਹੀਂ ਰਹਿਣੇ ਚਾਹੀਦੇ ਹੈ। ਹੁਣ ਇਹਨੂੰ ਇੱਕ ਵੱਡਾ ਬੋਲ ਲੈ ਕੇ ਉਹਦੇ ਵਿੱਚ ਸਾਰੇ ਸਮਾਨ ਮਿਕਸ ਕਰ ਲੈਂਦੇ ਆ। ਆਟਾ ਲੈ ਲੈਣਾ ਹੈ, ਜਿੰਨੇ ਕੁ ਗੋਗਲੇ ਬਣਾਉਣੇ ਉਸ ਦੇ ਮੁਤਾਬਕ ਤੁਸੀਂ ਇਹ ਸਮਾਨ ਤੁਸੀਂ ਲੈ ਸਕਦੇ ਹੋ। ਥੋੜ੍ਹੇ ਜ਼ਿਆਦਾ ਬਣਾਉਣੇ ਆ ਤਾਂ ਤੁਸੀਂ ਜ਼ਿਆਦਾ ਸਮਾਨ ਲੈ ਲੈਣਾ ਹੈ ਸਾਰਾ। ਚੀਨੀ ਪਾ ਲੈਂਦੇ ਆ ਤੇ ਅੰਡਾ ਇਹ ਵੀ ਆਪਾਂ ਵਿੱਚ ਪਾ ਲੈਂਦੇ ਆ, ਅੰਡਾ, ਸੌਰੀ, ਕੇਲਾ ਵੀ ਵਿੱਚ ਪਾ ਲੈਂਦੇ ਆ।
ਹੁਣ ਪਹਿਲਾਂ ਇਹਨੂੰ ਕਰ ਲੈਂਦੇ ਆ ਮਿਕਸ। ਜਿਹੜਾ ਆਪਾਂ ਕੇਲਾ ਲਿਆ ਹੈ, ਬਸ ਜਦੇ ਮੈਸ਼ ਕਰਨਾ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਕਿੰਨੀ ਜਲਦੀ ਕਾਲਾ ਜਿਹਾ ਥੋੜ੍ਹਾ ਜਿਹਾ ਹੋ ਜਾਂਦਾ ਹੈ। ਇਹਨੂੰ ਜਦੇ ਮੈਸ਼ ਕਰਕੇ ਜਦੇ ਵਿੱਚ ਪਾ ਲੈਣਾ ਹੈ। ਹੁਣ ਇਹਦੇ ਵਿੱਚ ਪਾ ਲੈਂਦੇ ਆ ਪਾਣੀ, ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਣਾ। ਪਾਣੀ ਵੀ ਠੰਡਾ ਨਹੀਂ ਲੈਣਾ, ਥੋੜ੍ਹਾ ਜਿਹਾ ਗੁਨਗੁਨਾ ਜਿਹਾ ਪਾਣੀ ਲੈ ਲੈਣਾ ਹੈ। ਹੁਣ ਇਸ ਤਰ੍ਹਾਂ ਸਰਦੀਆਂ ਦਾ ਮੌਸਮ ਹੈ, ਠੰਡੇ ਪਾਣੀ ਨਾਲ ਤਾਂ ਤੁਸੀਂ ਘੱਟ ਹੀ ਇਸਤੇਮਾਲ ਕਰੋ। ਥੋੜ੍ਹਾ ਜਿਹਾ ਕੋਸਾ ਗੁਨਗੁਨਾ ਜਿਹਾ ਲੈ ਕੇ ਉਹਦੇ ਨਾਲ ਇਸ ਤਰ੍ਹਾਂ ਇਹਦਾ ਪਤਲਾ ਜਿਹਾ ਥੋੜ੍ਹਾ ਜਿਹਾ ਪੇਸਟ ਬਣਾ ਲੈਣਾ ਹੈ। ਪਾਣੀ ਇੱਕਦਮ ਨਹੀਂ ਪਾਣਾ, ਥੋੜ੍ਹਾ ਥੋੜ੍ਹਾ ਕਰਕੇ ਪਾਣਾ ਹੈ। ਜਿੰਨੇ ਜਿੰਨੇ ਸਾਨੂੰ ਪਾਣੀ ਦੀ ਜ਼ਰੂਰਤ ਹੈ, ਉਨਾ ਉਨਾ ਪਾਣੀ ਪਾਈ ਜਾਣਾ। ਬਸ ਗੁਠਲੀਆਂ ਨਹੀਂ ਇਹਦੇ ਵਿੱਚ ਬਣਨੀਆਂ ਚਾਹੀਦੀਆਂ ਐਨ, ਇਹ ਆਟਾ ਬਿਲਕੁਲ ਸੌਫਟ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਤੁਸੀਂ ਵਿਸਕਰ ਲੈ ਕੇ ਉਹਦੇ ਨਾਲ ਵੀ ਕਰ ਸਕਦੇ, ਇਸ ਚਮਚਾ ਲੈ, ਚਮਚੇ ਨਾਲ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਐਨ ਘੋਲ ਲੈਣਾ ਹੈ। ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੱਗੂਗਾ ਕਿ ਇਹਦੇ ਵਿੱਚ ਆਪਾਂ ਸੂਜੀ ਵੀ ਪਾਈ ਹੋਈ ਹੈ ਤੇ ਸੂਜੀ ਵੀ ਫੁੱਲ ਕੇ ਥੋੜ੍ਹੇ ਜਿਹੇ ਉਹ ਗਾੜ੍ਹਾਪਨ ਜਿਹਾ ਹੋ ਜਾਂਦਾ, ਇਸ ਲਈ ਤੁਸੀਂ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਰੱਖਣਾ। ਜੇ ਬਾਅਦ ਵਿੱਚ ਜ਼ਰੂਰਤ ਪਈ, ਗਾੜ੍ਹਾ ਹੋ ਜਾਵਾ, ਤਾਂ ਪਾਣੀ ਆਪਾਂ ਬਾਅਦ ਵਿੱਚ ਫੇਰ ਪਾ ਲਵਾਂਗੇ। ਇਸ ਤਰ੍ਹਾਂ ਘੋਲ ਕੇ ਇਹਨੂੰ ਤੁਸੀਂ 10 ਤੋਂ 15 ਮਿੰਟ ਲਈ ਰੈਸਟ ਕਰਨ ਲਈ ਰੱਖ ਦੇਣਾ ਹੈ ਕਿ ਸੂਜੀ ਵੀ ਐਨ ਇਹ ਫੁੱਲ ਜਾਵਾ। ਜੇ ਤੁਸੀਂ ਇਹ ਗੁਲਗੁਲੇ ਆਟੇ ਦੇ ਨਹੀਂ ਬਣਾਉਣੇ, ਤਾਂ ਆਟੇ ਦੀ ਜਗ੍ਹਾ ਤੁਸੀਂ ਇਹਦੇ ਵਿੱਚ ਮੈਦਾ ਵੀ ਪਾ ਸਕਦੇ ਹੋ। ਇੱਕ ਕਟੋਰੀ ਤੁਸੀਂ ਮੈਦੇ ਦੀ ਪਾ ਲੈਣੀ ਹੈ, ਉਹਦੇ ਨਾਲ ਵੀ ਫਲੇਵਰ ਬਹੁਤ ਵਧੀਆ ਆਉਂਦਾ ਹੈ। ਵੈਸੇ ਤਾਂ ਗੁਲਗੁਲੇ ਜਿਹੜੇ ਹੈ ਆਟੇ ਦੇ ਹੀ ਬਣਾਏ ਜਾਂਦੇ ਆ ਤੇ ਇਹਨਾਂ ਨੂੰ ਮੈਦੇ ਦੇ ਵੀ ਬਣਾਉਂਦੇ ਆ ਕਈ ਜਗ੍ਹਾ ਤੇ, ਤਾਂ ਇਹ ਆਟੇ ਦੇ ਹੀ ਬਣਾਉਂਦੇ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਸੀਂ ਗੁਲਗੁਲੇ ਮੈਦੇ ਦੇ ਬਣਾਉਂਦੇ ਹੁੰਦੇ ਆ ਕਿ ਜਾਂ ਆਟੇ ਦੇ। ਜੇ ਤੁਸੀਂ 1 ਜਾਂ 2 ਕੁ ਮਿੰਟ ਇਹਨੂੰ ਇਸੇ ਤਰ੍ਹਾਂ ਕੜਛੀ ਲੈ ਕੇ ਇਹਨੂੰ ਐਨ ਇਸ ਤਰ੍ਹਾਂ ਘੋਲੀ ਜਾਓ, ਤਾਂ ਬਿਲਕੁਲ ਐਨ ਸੌਫਟ ਹੋ ਜਾਂਦਾ ਹੈ ਤੇ ਕਾਫੀ ਇਹ ਫਲਫੀ ਜਿਹੇ ਬਣਦੇ ਆ ਇਹ। ਆਪਾਂ 2 ਮਿੰਟ ਆਪਾਂ ਇਸੇ ਤਰ੍ਹਾਂ ਘੋਲ ਲਿਆ। ਹੁਣ ਇਹਨੂੰ ਰੱਖ ਦਿੰਦੇ ਆ ਰੈਸਟ ਲਈ 10 ਤੋਂ 15 ਮਿੰਟ। 15 ਕੁ ਮਿੰਟ ਰੈਸਟ ਤੋਂ ਬਾਅਦ ਘੋਲ ਐਨ ਸਾਡਾ ਬਣ ਕੇ ਤਿਆਰ ਹੈ। ਜੇ ਤੁਹਾਨੂੰ ਥੋੜ੍ਹਾ ਜਿਹਾ ਸਖਤ ਲੱਗਾ ਤਾਂ ਤੁਸੀਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਹੋਰ ਪਾ ਸਕਦੇ ਹੋ, ਨਹੀਂ ਤਾਂ ਇੰਨਾ ਕੁ ਬਸ ਇਹ ਰੱਖਣਾ ਹੈ ਗਾੜ੍ਹਾ। ਨਾ ਹੀ ਬਹੁਤਾ ਗਾੜ੍ਹਾ ਹੋਣਾ ਚਾਹੀਦਾ ਤੇ ਨਾ ਹੀ ਪਤਲਾ ਹੋਣਾ ਚਾਹੀਦਾ ਹੈ। ਹੁਣ ਚੱਲਦੇ ਆ ਗੈਸ ਵੱਲ, ਬਣਾਉਂਦੇ ਆ ਇਹਦੇ ਗੁਲਗੁਲੇ। ਗੈਸ ਤੇ ਵੀ ਆਪਾਂ ਰਿਫਾਈਨਡ ਤੇਲ ਪਾ ਕੇ ਰੱਖ ਲਿਆ ਹੈ। ਤੇਲ ਨੂੰ ਗਰਮ ਹੋਣ ਦਿੰਦੇ ਆ। ਤੇਲ ਗਰਮ ਹੋ ਗਿਆ। ਹੁਣ ਅਸੀਂ ਇੱਕ ਇਸ ਤਰ੍ਹਾਂ ਛੋਟੀ ਜਿਹੀ ਕੜਛੀ ਲੈ ਕੇ ਇਹਦੇ ਨਾਲ ਪਾ ਲੈਣਾ ਹੈ।
ਜਿੰਨੇ ਕੁ ਆਉਂਦੇ ਆਪਾਂ, ਉਨੇ ਕੁ ਇਹਦੇ ਵਿੱਚ ਕੜਾਹੀ 'ਚ ਪਾ ਲੈਣੇ ਆ। ਇਹਨਾਂ ਨੂੰ ਜਦ ਤੱਕ ਨਹੀਂ ਛੇੜਨਾ, ਜਦ ਤੱਕ ਇਹ ਉੱਪਰ ਨੂੰ ਆਪਣੇ ਆਪ ਨਹੀਂ ਆਉਂਦੇ। ਜੇ ਕੜਾਹੀ ਥੱਲੋਂ ਛੱਡ ਦੋਗੇ ਤਾਂ ਉੱਪਰ ਨੂੰ ਇਹ ਆਪਣੇ ਆਪ ਆ ਜਾਂਦੇ ਆ ਤੇ ਸਮਝ ਲਓ ਕਿ ਇੱਕ ਸਾਈਡ ਤੋਂ ਇਹ ਬਣ ਕੇ ਤਿਆਰ ਹੈ। ਫਿਰ ਇਹਨਾਂ ਨੂੰ ਪਲਟਾ ਦੇਣਾ ਹੈ। ਗੁਲਗੁਲੇ ਬਣ ਕੇ ਸਾਡੇ ਤਿਆਰ ਹੈ। ਅਸੀਂ ਇਹਨੂੰ ਨਿਕਾਲ ਲੈਂਦੇ ਹਾਂ। ਟਿਸ਼ੂ ਪੇਪਰ ਤੇ ਰੱਖ ਕੇ ਨਿਕਾਲ ਲੈਣਾ। ਜਿਹੜਾ ਐਕਸਟਰਾ ਤੇਲ ਹੈ, ਸਾਰਾ ਟਿਸ਼ੂ ਪੇਪਰ ਸੋਖ ਲੈਂਦਾ ਹੈ। ਇਸੀ ਤਰ੍ਹਾਂ ਅਸੀਂ ਸਾਰੇ ਗੁਲਗੁਲੇ ਬਣਾ ਕੇ ਰੱਖ ਲੈਂਦੇ ਹਾਂ। ਲਓ ਜੀ, ਗਰਮਾ ਗਰਮ ਤਿਆਰ ਹੈ ਸਾਡੇ ਮਿੱਠੇ ਗੁਲਗੁਲੇ। ਇਸ ਤਰੀਕੇ ਨਾਲ ਤੁਸੀਂ ਵੀ ਬਣਾ ਸਕਦੇ ਹੋ। ਬਹੁਤ ਹੀ ਵਧੀਆ ਬਣਦੇ ਆ ਤੇ ਇਹ ਬਹੁਤ ਹੀ ਸੌਫਟ ਬਣਦੇ ਆ, ਖਾਣ ਨੂੰ ਵੀ ਬਹੁਤ ਹੀ ਵਧੀਆ ਤੇ ਇਹਨਾਂ ਦਾ ਇੱਕ ਅਲੱਗ ਫਲੇਵਰ ਆਉਂਦਾ ਹੈ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ। ਜੇ ਇਕੱਲੇ ਆਟੇ ਦੇ ਬਣਾਓਗੇ ਤਾਂ ਉਹਦਾ ਫਲੇਵਰ ਥੋੜ੍ਹਾ ਜਿਹਾ ਅਲੱਗ ਆਉਂਦਾ ਹੈ। ਇਹਦੇ ਵਿੱਚ ਕੇਲਾ ਪਾਇਆ, ਉਹਦਾ ਅਲੱਗ ਫਲੇਵਰ ਆਉਂਦਾ। ਬਹੁਤ ਹੀ ਸਵਾਦ ਬਣਦੇ ਆ ਕਿ ਬੱਚੇ ਤਾਂ ਇਹਨੂੰ ਬੜੀ ਖੁਸ਼ੀ ਨਾਲ ਖਾਂਦੇ ਆ ਇਹਨੂੰ। ਜੇ ਤੁਸੀਂ ਵੀ ਕਦੇ ਇਸ ਤਰ੍ਹਾਂ ਗੁਲਗੁਲੇ ਬਣਾਉਣੇ ਆ ਤਾਂ ਮਿੱਠਾ ਖਾਣ ਨੂੰ ਰੂਹ ਕਰਦੀ ਹੈ, ਤਾਂ ਇਸ ਤਰੀਕੇ ਦੇ ਨਾਲ ਹੀ ਬਣਾਇਓ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਗੇ ਹੈ। ਇੱਕ ਗੱਲ ਹੋਰ ਕਿ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ ਹੈ, ਜੇ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈ ਤਾਂ ਇਹਦੇ ਵਿੱਚ ਤੁਸੀਂ ਅੱਧੀ ਕੁ ਗਲਾਸੀ ਦੁੱਧ ਦੀ ਪਾ ਸਕਦੇ ਹੋ। ਦੁੱਧ ਵੀ ਠੰਡਾ ਨਹੀਂ ਪਾਣਾ, ਗਰਮ ਗੁਨਗੁਨਾ ਜਿਹਾ ਦੁੱਧ ਪਾਣਾ। ਜਿਸ ਤਰ੍ਹਾਂ ਆਪਾਂ ਗਰਮ ਪਾਣੀ ਲਿਆ ਹੈ ਤਾਂ ਉਸੇ ਤਰ੍ਹਾਂ ਤੁਸੀਂ ਗਰਮ ਦੁੱਧ ਲੈ ਕੇ ਤੁਸੀਂ ਉਹ ਪਾ ਸਕਦੇ ਹੋ। ਉਮੀਦ ਹੈ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਵੇਗੀ। ਪਸੰਦ ਆਏ ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ, ਜਿਸ ਵਿੱਚ ਅਸੀਂ ਰੋਜ਼ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਸਿੰਪਲ ਤੇ ਆਸਾਨ ਤੋਂ ਥੋੜ੍ਹੀ ਜਿਹੀ ਅਲੱਗ ਫਲੇਵਰ ਦੀ ਬਣਾ ਕੇ ਤਿਆਰ ਕਰਦੇ, ਚਾਹੇ ਉਹ ਮਿੱਠਾ ਹੋਵਾ, ਚਾਹੇ ਉਹ ਸਬਜ਼ੀ ਹੋਵਾ। ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।